ਲੁਧਿਆਣੇ ਦੀ ਸਬਜ਼ੀ ਮੰਡੀ ਦੇ ਵਿੱਚ ਉਸ ਸਮੇਂ ਹਫੜਾ ਤਫੜੀ ਦਾ ਮਾਹੌਲ ਬਣ ਗਿਆ, ਜਦੋਂ ਫਰੂਟ ਦੀਆਂ ਪਲਾਸਟਿਕ ਦੀਆਂ ਕਰੇਟਾਂ ਨੂੰ ਇੱਕ ਚੰਗਿਆੜੀ ਲੱਗੀ ਸੀ, ਪਰ ਉਸ ਨੇ ਭੀਸ਼ਣ ਅੱਗ ਦਾ ਰੂਪ ਧਾਰ ਲਿਆ। ਦੱਸ ਦਈਏ ਕਿ ਦੁਪਹਿਰ ਦੇ ਸਵਾ ਦੋ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ ਪਲਾਸਟਿਕ ਦੀਆਂ ਕਰੇਟਾਂ ਨੂੰ ਅੱਗ ਲੱਗੀ ਸੀ। ਤਾਂ ਉਹ ਅੱਗ ਲੱਗਦੀ ਲੱਗਦੀ ਉਸਨੇ ਇੰਨਾ ਵਿਕਰਾਲ ਰੂਪ ਧਾਰਨ ਕਰ ਲਿਆ ਕਿ ਦੂਰ ਦੂਰ ਤੱਕ ਚੀਜ਼ਾਂ ਨਜ਼ਰ ਆਉਣੀਆਂ ਬੰਦ ਹੋ ਗਈਆਂ। ਦੱਸ ਦਈਏ ਕਿ ਉੱਥੇ ਮੌਜੂਦ ਇੱਕ ਟਰੱਕ ਨੂੰ ਵੀ ਉਹਨਾਂ ਕਰੇਟਾਂ ਤੋਂ ਅੱਗ ਲੱਗ ਗਈ ਅਤੇ ਉਹ ਟਰੱਕ ਸੜ ਕੇ ਸੁਆਹ ਹੋ ਗਿਆ। ਦੱਸ ਦਈਏ ਕਿ ਇਸ ਅੱਗ ਦੇ ਦੌਰਾਨ ਕਈ ਧਮਾਕੇ ਵੀ ਹੋਏ, ਜਿਸ ਦੇ ਵਿੱਚ ਸ਼ੰਕਾ ਜਤਾਈ ਗਈ ਕਿ ਕੁਝ ਸਿਲੰਡਰ ਵੀ ਇਸ ਅੱਗ ਦੇ ਵਿੱਚ ਬਲਾਸਟ ਹੋਏ, ਜਿਸ ਤੋਂ ਬਾਅਦ ਪੂਰੇ ਜਲੰਧਰ ਬਾਈਪਾਸ ਦੇ ਵਿੱਚ ਧੂੰਆਂ ਧੂੰਆਂ ਹੀ ਹੋ ਗਿਆ ਸੀ। ਇਹ ਅੱਗ ਫਰੂਟ ਸ਼ੈੱਡ ਨੰਬਰ ਤੀਹ ਦੇ ਵਿੱਚ ਲੱਗਣੀ ਸ਼ੁਰੂ ਹੋਈ ਸੀ ਤੇ ਜਿਸ ਤੋਂ ਬਾਅਦ ਸਬਜ਼ੀ ਮੰਡੀ ਦੇ ਦੁਕਾਨਦਾਰਾਂ ਦੇ ਵਿੱਚ ਹਫੜਾ ਤਫੜੀ ਦਾ ਮਾਹੌਲ ਬਣ ਗਿਆ ਸੀ ਅਤੇ ਜਿਹੜੇ ਫਰੂਟ ਖਰੀਦਣ ਆਏ ਲੋਕ ਵੀ ਸੀ, ਉਹ ਵੀ ਇੱਧਰ ਉੱਧਰ ਭੱਜਣ ਲੱਗ ਗਏ। ਮੌਕੇ ਤੇ ਸਥਿਤੀ ਨੂੰ ਦੇਖਦਿਆਂ ਹੋਇਆਂ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਦੋ ਤੋਂ ਤਿੰਨ ਗੱਡੀਆਂ ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਨ ਲੱਗ ਗਈਆਂ। ਅੱਗ ਇੰਨੀ ਭਿਆਨਕ ਹੋ ਗਈ ਕਿ ਕੜੀ ਮੁਸ਼ੱਕਤ ਜਿਹੜੀ ਹੈ ਫਾਇਰ ਬ੍ਰਿਗੇਡ ਨੂੰ ਕਰਨੀ ਪਈ। ਫਾਇਰ ਬ੍ਰਿਗੇਡ ਦੇ ਆਉਣ ਤੋਂ ਪਹਿਲਾਂ ਵੀ ਦੁਕਾਨਦਾਰਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਅੱਗ ਤੇ ਕਾਬੂ ਪਾ ਲਿਆ ਜਾਵੇ, ਪਰ ਅੱਗ ਇੰਨੀ ਭਿਆਨਕ ਲੱਗੀ ਕਿ ਕਾਬੂ ਨਹੀਂ ਪਾਇਆ ਗਿਆ। ਬਹੁਤ ਸਾਰੇ ਫਰੂਟ ਦੇ ਵਪਾਰੀਆਂ ਦਾ ਕਈ ਨੁਕਸਾਨ ਵੀ ਹੋਇਆ। ਤੁਸੀਂ ਵੀ ਦੇਖੋ ਤਸਵੀਰਾਂ। Bureau report, Jan Hetaishi.
ਕਿੰਨੇ ਕੁ ਵਜੇ ਦੀ ਘਟਨਾ ਇਹ, ਤੁਹਾਡਾ ਦੱਸ ਸਕਦੇ ਹੋ?
ਇਹ ਤਕਰੀਬਨ ਢਾਈ ਵਜੇ ਪਤਾ ਲੱਗਿਆ ਵੀ ਸਬਜ਼ੀ ਮੰਡੀ 'ਚ ਕਿਤੇ ਅੱਗ ਲੱਗੀ ਹੈ ਤੇ ਸਾਡਾ ਭਾਈਚਾਰਾ ਸਾਰਾ ਇਕੱਠਾ ਹੋ ਕੇ ਜਿੱਥੇ ਤੱਕ ਜੋ ਜਿਹਦੇ ਕੋਈ ਐਫਰਟ ਹੋਇਆ, ਜੋ ਕਿਸੇ ਨੇ ਕਿਸੇ ਦਾ ਸਮਾਨ ਕੱਢ ਸਕੇ ਉਹ ਕੱਢ ਸਕੇ ਨੇ।
ਅੱਛਾ ਜੀ, ਅੱਛਾ ਜੀ।
ਬਾਕੀ ਇਹ ਮੰਦਭਾਗੀ ਘਟਨਾ ਸਾਡੇ ਨਾਲ ਅਕਸਰ ਵਾਪਰਦੀ ਰਹਿੰਦੀ ਹੈ, ਕਿਉਂਕਿ ਖੁੱਲੇ ਆਸਮਾਨ 'ਚ ਬੈਠੇ ਆ, ਨਾ ਸਾਡੇ ਕੋਲ ਕੋਈ ਐਦਾਂ ਦੇ ਸ਼ੈਲਟਰ ਹੈਗੇ ਨੇ ਜਿਹਦੇ 'ਚ ਅਸੀਂ ਆਪਣਾ ਸਮਾਨ ਸਾਂਭ ਸਕੀਏ। ਬਾਕੀ
ਕਿੰਨੇ ਕੁ ਕਿੰਨੀ ਕੁ ਮਤਲਬ ਨੁਕਸਾਨ ਇੱਥੇ, ਕਿੰਨੀਆਂ ਕਰੇਟਾਂ ਸੜੀਆਂ, ਕੁਛ ਇਸ ਤਰ੍ਹਾਂ ਦਾ ਅੰਦਾਜ਼ਾ ਹੈਗਾ ਵਾ?
ਦੇਖੋ, ਕੋਈ ਅੰਦਾਜ਼ਾ ਨਹੀਂ ਲਗਾਇਆ ਜਾ, ਕੋਈ ਅੰਦਾਜ਼ਾ ਨਹੀਂ, ਕੁਛ ਨਹੀਂ ਅੰਦਾਜ਼ਾ ਲਗਾਇਆ ਜਾ ਸਕਦਾ ਅੱਗ ਬੁਝਣ ਤੋਂ ਬਾਅਦ।
ਨੁਕਸਾਨ ਕਿੰਨੇ ਕੁ ਦਾ ਹੋਇਆ ਕੁਛ?
ਗੱਡੀਆਂ ਨੂੰ ਵੀ ਅੱਗ ਲੱਗੀ ਕੋਈ?
ਇੱਕ ਗੱਡੀ ਨੂੰ ਸੁਣਿਆ ਅੱਗ ਲੱਗੀ ਹੈ, ਕੋਈ ਗੱਡੀ ਸੀ, ਕੋਈ ਕਮਰਸ਼ੀਅਲ ਵਹੀਕਲ ਸੀਗਾ, ਪਿੱਛੇ ਖੜਾ ਸੀ ਪਾਰਕਿੰਗ ਦੇ ਵਿੱਚ, ਉਹਨੂੰ ਅੱਗ ਲੱਗੀ ਹੈ, ਪਰ ਉਹ ਬਾਹਰ ਕੱਢ ਕੇ ਲੈ ਗਏ ਨੇ ਇੱਥੋਂ।
ਕੋਈ ਜਾਨ ਮਾਲ ਦਾ ਨੁਕਸਾਨ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਤੇ ਸਿਲੰਡਰ ਵਗੈਰਾ ਵੀ ਫਟਿਆ ਕੋਈ?
ਨਹੀਂ, ਕੋਈ ਸਿਲੰਡਰ ਨਹੀਂ ਫਟਿਆ ਜੀ। ਖਾਲੀ ਇੱਥੇ ਸਾਡੇ ਕੋਲ ਸਾਡਾ ਆਪਣਾ ਬਾਰਦਾਨਾ, ਜੋ ਕਿ ਪਲਾਸਟਿਕ ਦੇ ਕ੍ਰੇਟਸ ਨੇ, ਜਿਹਦੇ ਨਾਲ ਸਾਡਾ ਅਦਾਰਾ ਸਾਰਾ ਕਾਰੋਬਾਰ ਕੰਮ ਕਰਦਾ, ਜਾਂ ਸਾਡੇ ਸ਼ੈੱਡ ਸੀਗੇ ਜਿਹੜੇ ਆਰਜੀ ਤੌਰ ਤੇ ਪਏ ਹੋਏ ਸੀਗੇ।
ਕਿੰਨਾ ਕੁ ਨੁਕਸਾਨ ਸਰ?
ਨੁਕਸਾਨ ਦਾ ਕੋਈ ਅੰਦਾਜ਼ਾ ਨਹੀਂ ਜੀ, ਉਹ ਤਾਂ ਅੱਗ ਬੁਝਣ ਤੇ ਹੀ ਪਤਾ ਲੱਗ ਸਕਦਾ ਜੀ।
ਸਰ, ਅੱਗ ਦੀ ਚੰਗਾਰੀ ਕਿੱਥੋਂ ਲੱਗੀ?
ਉਹ ਲਾਸਟ ਤੇ ਇੱਥੇ ਘਾਹ ਵਗੈਰਾ ਪਿਆ ਹੁੰਦਾ, ਉੱਥੋਂ ਹੀ ਸਟਾਰਟਿੰਗ ਹੋਈ ਹੈ। ਤਕਰੀਬਨ ਪੰਜ ਸੱਤ ਮਿੰਟਾਂ 'ਚ ਸਾਰੀ ਤਕਰੀਬਨ ਏਰੀਆ 'ਚ ਅੱਗ ਫੈਲ ਗਈ ਹੈ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਕੁ ਆ ਗਈਆਂ ਜੀ?
ਦੋ ਗੱਡੀਆਂ ਆ ਚੁੱਕੀਆਂ, ਤੀਸਰੀ ਖੜੀ ਹੈ, ਹੋਰ ਗੱਡੀਆਂ ਇੱਕ ਦੋ ਆ ਰਹੀਆਂ ਜੀ। ਜੀ, ਦਸ ਮਿੰਟ ਬਾਅਦ, ਦਸ ਮਿੰਟ ਬਾਅਦ ਪਹੁੰਚ।
ਮਤਲਬ ਕਿੰਨੀ ਦੇਰ ਬਾਅਦ ਪਹੁੰਚ ਗਈ ਸੀ ਅੱਗ ਲੱਗਣ?
ਠੀਕ ਹੈ ਸਰ, thank you.
ਸੋ ਬਿਲਕੁਲ ਇਹ ਦੇਖ ਸਕਦੇ ਹੋ ਤਸਵੀਰਾਂ।
ਦਸ, ਠੀਕ ਹੈ ਜੀ। ਪਤਾ ਨਹੀਂ ਭਾਜੀ, ਏਦਾਂ ਨਹੀਂ ਹਜੇ ਪਤਾ ਲੱਗ ਸਕਦਾ।
ਢਾਈ ਕੁ ਵਜੇ ਇਤਲਾਹ ਆਈ ਸੀਗੀ ਹਾਂਜੀ ਕਿ ਸਬਜ਼ੀ ਮੰਡੀ ਦੇ ਵਿੱਚ ਕਰੇਟਾਂ ਨੂੰ ਅੱਗ ਲੱਗੀ ਹੈ ਜੀ। ਅਸੀਂ ਫੌਰਨ ਤੌਰ ਤੇ ਚਾਰ ਗੱਡੀਆਂ ਮੌਕੇ ਤੇ ਲੈ ਕੇ ਆਏ ਆ। ਅੱਗ ਤੇ ਕੰਟਰੋਲ ਆ ਜੀ, ਹੁਣ ਸਾਰਾ ਕਾਬੂ ਕਰ ਲਿਆ ਜੀ।
ਕੋਈ ਜਾਨੀ ਮਾਲੀ ਨੁਕਸਾਨ ਸਰ?
ਜਾਨੀ ਨੁਕਸਾਨ ਦਾ ਕੋਈ ਨਹੀਂ ਸਰ, ਮਾਲੀ ਹੋਇਆ, ਕਰੇਟਾਂ ਦਾ ਨੁਕਸਾਨ ਹੋਇਆ ਜੀ। ਕਾਰਨ ਸਰ ਕੂੜੇ ਤੋਂ ਲੱਗੀ ਹੈ ਸਰ, ਕਹਿ ਰਹੇ ਆ। ਹਾਂ,
ਸੁਣਨ ਚ ਆਇਆ ਗੱਡੀ ਨੂੰ ਵੀ ਅੱਗ ਲੱਗੀ ਹੈ ਕਿਸੇ ਨੂੰ ਜੀ, ਫੋਰ ਵੀਲਰ ਨੂੰ?
ਹਾਂਜੀ, ਲੱਗੀ ਹੋਈ ਹੈ ਜੀ ਇੱਕ ਗੱਡੀ ਨੂੰ ਅੱਗ।
ਠੀਕ ਹੈ, ਤੇ ਸਰ ਕੰਟਰੋਲ ਆ ਅੱਗ ਤੋਂ?
ਹਾਂਜੀ, ਅੱਗ ਕੰਟਰੋਲ ਆ ਜੀ, ਪੂਰੀ ਕੰਟਰੋਲ।
ਠੀਕ ਹੈ, thank you.
ਕੋਈ ਸਿਲੰਡਰ ਵਗੈਰਾ ਵੀ ਬਲਾਸਟ ਹੋਇਆ ਭਾਜੀ?
ਨਹੀਂ ਸਰ, ਨਹੀਂ, ਸਿਲੰਡਰ ਹੋਰ ਕੋਈ ਨੁਕਸਾਨ ਨਹੀਂ ਜੀ।
ਕਿਸੇ ਦਾ ਕੋਈ ਹੋਰ ਨੁਕਸਾਨ ਤਾਂ ਨਹੀਂ ਹੋਇਆ? ਬਚਾਅ ਹੋ ਗਿਆ ਵਾ?
ਬਚਾਅ ਹੈ ਜੀ।
ਪਰ ਇਹ ਅੱਗ ਲੱਗੀ ਕਾਰਨ ਕਿਉਂ ਆ, ਪਤਾ ਕੁਛ ਪਤਾ ਲੱਗਿਆ?
ਵੇਸਟੇਜ ਤੋਂ ਲੱਗੀ ਹੈ ਸਰ, ਇੱਥੇ ਕੂੜਾ ਵਗੈਰਾ ਜਿਹੜੇ ਸੁੱਟਦੇ ਆ, ਸ਼ਾਇਦ ਉਹਦੇ ਤੋਂ ਲੱਗੀ ਹੈ।
ਕੂੜੇ ਤੋਂ ਅੱਗ ਲੱਗੀ, ਉਸ ਤੋਂ ਬਾਅਦ ਇਹ ਕਰੇਟਾ ਤੱਕ ਆਈ ਆ?
ਜੀ ਸਰ, ਸਾਨੂੰ ਜਿੱਦਾਂ ਦੱਸਿਆ ਗਿਆ।